ਜਦੋਂ ਪਿਆਰ ਦੇ ਵਿੱਚ ਇਨਸਾਨ ਹੁੰਦਾ ਤੇ ਉਹ ਬਹੁਤ ਵੱਡੀਆਂ ਗਲਤੀਆਂ ਕਰ ਬੈਠਦਾ, ਪਰ ਜਦੋਂ ਉਹਨੂੰ ਜਿਹੜਾ ਬੁਖਾਰ ਲੱਥਦਾ ਇਸ਼ਕ ਦਾ, ਉਦੋਂ ਪਤਾ ਲੱਗਦਾ ਕਿ ਉਹਨੇ ਆਪਦੇ ਇਸ਼ਕ ਦੇ ਬੁਖਾਰ ਦੇ ਵਿੱਚ ਕਿੱਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਮਾਪਿਆਂ ਤੋਂ ਚੋਰੀ ਨਜਾਇਜ਼ ਰਿਸ਼ਤੇ ਸਥਾਪਿਤ ਕਰ ਲੈਂਦੇ ਆ ਕਈ ਲੋਕ, ਤੇ ਬਾਅਦ ਦੇ ਵਿੱਚ ਜਦੋਂ ਧੋਖੇ ਮਿਲਦੇ ਆ ਫੇਰ ਇੱਕ ਦੂਜੇ ਤੋਂ ਖਹਿੜਾ ਛਡਵਾਉਂਦੇ ਆ। ਕੁਝ ਚਿਰ ਪਹਿਲਾਂ ਤੁਸੀਂ ਇੱਕ ਘਟਨਾ ਵੇਖੀ ਸੀ ਰੁਪਿੰਦਰ ਨਾਮ ਦੀ ਕੁੜੀ ਦੀ। ਸੁੱਖਣ ਵਾਲੇ ਪਿੰਡ ਦੇ ਵਿੱਚ ਨਜਾਇਜ਼ ਰਿਸ਼ਤਿਆਂ ਕਰਕੇ ਆਪਣੇ ਪ੍ਰੇਮੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ ਇਸ ਕੁੜੀ ਨੇ, ਜਿਹੜੀ 12ਵੀਂ ਤੱਕਰ ਕੇਸਗੀ ਸਜਾ ਕੇ ਜਿਹੜੀ ਸਕੂਲ ਜਾਂਦੀ ਸੀ ਤੇ ਬੜੀ ਸ਼ਰੀਫ ਸੀ। ਮਾਂ ਪਿਓ ਗੁਰਸਿੱਖ ਆ, ਬੜੇ ਵਧੀਆ ਪਰਿਵਾਰ ਚੋਂ ਆ, ਪਰ ਕੈਨੇਡਾ ਜਾਂਦੀ ਹੈ, ਉੱਥੇ ਪੱਛਮੀ ਸੱਭਿਅਤਾ ਦੀ ਇਹਨੂੰ ਅਜਿਹੀ ਹਵਾ ਲੱਗਦੀ ਹੈ, ਆ ਕੇ ਬੜਾ ਸੋਹਣਾ ਸੁਨੱਖਾ ਮੁੰਡਾ ਜਿਹੜਾ ਸਿਰ ਤੇ ਦਸਤਾਰ ਸਜਾਉਂਦਾ, ਜਿਹੜਾ ਬੜਾ ਸ਼ਰੀਫ ਆ, ਬਹੁਤ ਘੱਟ ਬੋਲਦਾ, ਜਿਹਨੂੰ ਪਿੰਡ ਦੇ ਲੋਕ ਇਹ ਕਹਿੰਦੇ ਆ ਕਿ ਇਹਨੇ ਕਦੇ ਕਿਸੇ ਕੁੱਤੇ ਦੇ ਸੋਟੀ ਨਹੀਂ ਮਾਰੀ, ਕਦੇ ਕਿਸੇ ਨੂੰ ਗਾਲ ਨਹੀਂ ਕੱਢੀ। ਉਸ ਦਰਵੇਸ਼ ਇਨਸਾਨ ਨੂੰ ਇਹ ਕੁੜੀ ਰੁਪਿੰਦਰ ਕੌਰ ਆਪਣੇ ਪ੍ਰੇਮੀ ਦੇ ਨਾਲ, ਜਿਹਦੇ ਨਾਲ ਨਜਾਇਜ਼ ਰਿਸ਼ਤਾ ਸੀ, ਤੇ ਸਿਰਫ 5 ਮਹੀਨੇ ਪਹਿਲਾਂ ਹੀ ਇਹ ਉਹਦੇ ਲਿੰਕ ਦੇ ਵਿੱਚ ਆਈ ਸੀ, ਉਹਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ ਇਹ ਕੁੜੀ। ਤੇ ਬਾਅਦ ਦੇ ਵਿੱਚ ਜੋ ਇਹਦਾ ਹਾਲ ਹੁੰਦਾ ਉਹ ਸਭ ਜਾਣਦੇ ਆ। ਜਦੋਂ ਦੋਵਾਂ ਨੂੰ ਪੁਲਿਸ ਰਿਮਾਂਡ ਤੇ ਰੱਖਿਆ ਜਾਂਦਾ, ਜਿਹੜੇ ਇੱਕ ਦੂਜੇ ਦੇ ਲਈ ਏਡੀ ਵੱਡੀ ਵਾਰਦਾਤ ਕਰ ਦਿੰਦੇ, ਇੱਕ ਦੂਜੇ ਦੇ ਨਾਲ ਰਹਿਣ ਲਈ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲੈਂਦੇ ਆ, ਤੇ ਇੱਕ ਮਾਂ ਪਿਓ ਦਾ ਜਿਹੜਾ ਸਹਾਰਾ ਸੀ ਬੁਢਾਪੇ ਦਾ, ਇਕਲੌਤਾ ਪੁੱਤਰ ਸੀ, ਉਹਦਾ ਘਰ ਦਾ ਜਿਹੜਾ ਦੀਵਾ ਗੁੱਲ ਕਰ ਦਿੰਦੇ ਆ, ਐਡੀ ਵੱਡੀ ਘਟਨਾ ਨੂੰ ਅੰਜਾਮ ਦੇ ਦਿੰਦੇ ਆ। ਪਰ ਬਾਅਦ ਦੇ ਵਿੱਚ ਸਮਾਜ ਨੇ ਜਿਵੇਂ ਲਾਹਨਤਾਂ ਪਾਈਆਂ, ਸਮਾਜ ਨੇ ਜਿਵੇਂ ਇਹਨਾਂ ਨੂੰ ਠੋਕ ਕੇ ਰੱਖਿਆ, ਪੁਲਿਸ ਨੇ ਜਿਵੇਂ ਮੁਸਤੈਦੀ ਦੇ ਨਾਲ ਕੰਮ ਕੀਤਾ, ਜਿਹੜੇ ਡਰਾਮੇ ਰਚ ਰਹੇ ਸੀ ਉਹ ਸਾਰੇ ਡਰਾਮੇ ਜਿਹੜੇ ਇਹਨਾਂ ਦੇ ਕਾਮਯਾਬ ਹੋਣ ਨਹੀਂ ਦਿੱਤੇ, ਇਹ ਸਭ ਪੁਲਿਸ ਨੇ ਜਿਹੜਾ ਨੰਗਾ ਕਰ ਦਿੱਤਾ। ਉਸ ਤੋਂ ਬਾਅਦ ਇੱਕ ਦੂਜੇ ਦੇ ਹੀ ਵੈਰੀ ਬਣ ਬੈਠੀ ਰੁਪਿੰਦਰ ਤੇ ਉਹਦਾ ਪ੍ਰੇਮੀ ਹਰਕਮਲਪ੍ਰੀਤ ਕੌਰ। ਇਹਨਾਂ ਨੇ ਇੱਕ ਦੂਜੇ ਦੇ ਦੂਸ਼ਣਬਾਜ਼ੀ ਲਾਈ। ਹਰਕਮਲਪ੍ਰੀਤ ਸਿੰਘ ਕਹਿੰਦਾ ਕਿ ਮੈਨੂੰ ਜਿਹੜਾ ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਦੇ ਲਈ ਇਹ ਜਿਹੜੀ ਰੁਪਿੰਦਰ ਕੌਰ ਹੈ, ਇਹਨੇ ਮੈਨੂੰ ਜ਼ੋਰ ਪਾਇਆ, ਇਹਦੇ ਕਹਿਣ ਤੇ ਹੋਈ। ਤੇ ਰੁਪਿੰਦਰ ਇਸ ਦੇ ਉਲਟ ਕਹਿੰਦੀ ਹੈ ਕਿ ਮੇਰਾ ਜਿਹੜਾ ਬ੍ਰੇਨ ਆ ਉਹ ਇਹਨੇ ਵਾਸ਼ ਕਰ ਦਿੱਤਾ, ਇਹਨੇ ਮੈਨੂੰ ਪਤਾ ਨਹੀਂ ਕੀ ਕਰ ਦਿੱਤਾ ਕਿ ਇਹ ਐਡੀਆਂ ਜੋ ਇਹ ਕਹੀ ਗਿਆ ਮੈਂ ਉਹ ਮੰਨੀ ਗਈ, ਤੇ ਮੈਂ ਆਪਦਾ ਰੱਬ ਵਰਗਾ ਜਿਹੜਾ ਮੇਰਾ ਪਤੀ ਸੀ, ਜਿਹਦੇ ਨਾਲ ਮੈਂ ਬਹੁਤ ਖੁਸ਼ ਸੀ, ਮੇਰੇ ਸਹੁਰੇ ਮੈਨੂੰ ਕੁਝ ਨਹੀਂ ਕਹਿੰਦੇ ਸੀ, ਮੇਰੇ ਸਹੁਰੇ ਮੈਨੂੰ ਆਪਦੀਆਂ ਧੀਆਂ ਤੋਂ ਵੱਧ ਇੱਜ਼ਤ ਸਤਿਕਾਰ ਦਿੰਦੇ ਸੀ, ਉਹਨਾਂ ਦੇ ਨਾਲ ਹੀ ਮੈਂ ਐਡੀ ਘਿਨਾਉਣੀ ਹਰਕਤ ਕਰਤੀ। ਉਹ ਕਹਿੰਦੀ ਮੇਰੇ ਦਿਮਾਗ ਦਾ ਪਤਾ ਨਹੀਂ ਉਦੋਂ ਕੀ ਦਿਵਾਲੀਆਪਣ ਨਿਕਲ ਗਿਆ ਸੀ। ਹੁਣ ਇਹ ਜੇ ਪਖੰਡ ਕਰਦੇ ਆ ਜਾਂ ਸੱਚ ਆ, ਜਾਂ ਦੋਵਾਂ ਚੋਂ ਕਿਹਨੇ ਇੱਕ ਦੂਜੇ ਨੂੰ ਭਰਮਾਇਆ, ਕਿਹਨੇ ਇੱਕ ਦੂਜੇ ਦੇ ਜਿਹੜਾ ਇਹ ਕਰਨ ਲਈ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਆਖਿਆ, ਇਹ ਹੌਲੀ ਹੌਲੀ ਪਤਾ ਲੱਗੂਗਾ ਪੁਲਿਸ ਤਫਤੀਸ਼ ਤੋਂ ਬਾਅਦ, ਕਿਉਂਕਿ ਪੁਲਿਸ ਆਖਦੀ ਆ ਕਿ ਹਰ ਇੱਕ ਦੋਸ਼ੀ ਜਿਹੜਾ ਕੋਈ ਦੋਸ਼ ਕਰ ਦਿੰਦਾ, ਉਦੋਂ ਬਾਅਦ ਹਰ ਇੱਕ ਦਾ ਹੀ ਜਿਹੜਾ ਇਹੀ ਆਖਰ ਨੂੰ ਜਿਹੜਾ ਉਹ ਜਿਹੜੇ ਢੰਗ ਲੱਭਦਾ ਪੁਲਿਸ ਤੋਂ ਬਚਣ ਦੇ ਲਈ, ਇਹੀ ਢੰਗ ਲੱਭਦਾ ਪ੍ਰਸ਼ਾਸਨ ਤੋਂ ਬਚਣ ਦੇ ਲਈ, ਆਪਣੀ ਜਿਹੜੀ ਗਲਤੀ ਆ ਉਹਨੂੰ ਛੁਪਾਉਣ ਦੇ ਲਈ। ਹੁਣ ਇੱਕ ਦੂਜੇ ਦੀ ਜਾਨ ਦੇ ਵੈਰੀ ਬਣੇ ਹੋਏ ਆ, ਜੇਲ੍ਹ ਦੇ ਵਿੱਚ ਦੋਵੇਂ ਆ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆ। ਦੋਵਾਂ ਦੇ ਜਿਹੜੀ ਕੁੜੀ ਆ ਉਹਦੇ ਤਾਂ ਮਾਂ ਪਿਓ ਨੇ ਵੀ ਇੱਥੋਂ ਤੱਕ ਕਹਿਤਾ ਕਿ ਸਾਡੇ ਪੁੱਤਾਂ ਵਰਗੇ ਜਵਾਈ ਨੂੰ ਇਹਨੇ ਮੌਤ ਦੇ ਘਾਟ ਉਤਾਰਿਆ, ਸਾਡੀ ਇਹ ਕੁਝ ਨਹੀਂ ਲੱਗਦੀ, ਸਾਡੇ ਵੱਲੋਂ ਇਹ ਮਰ ਗਈ, ਜੇ ਮਰ ਜਾਂਦੀ ਸਾਡੇ ਘਰੇ ਅਸੀਂ ਕੱਫਣ ਪਾ ਦਿੰਦੇ, ਨਾ ਅਸੀਂ ਇਹਦੇ ਕੇਸ ਦੀ ਪੈਰਵਾਈ ਕਰਨੀ ਆ, ਨਾ ਅਸੀਂ ਇਸ ਦੇ ਪਿੱਛੇ ਜਾਣਾ, ਨਾ ਇਹ ਸਾਡੀ ਧੀ ਆ। ਇਹਨੇ ਧੀ ਹੋਣ ਦਾ ਜਿਹੜਾ ਆਪਦਾ ਅਧਿਕਾਰ ਸੀ ਉਹ ਇਹਨੇ ਗਵਾ ਦਿੱਤਾ। ਇਹ ਉਹਦੇ ਮਾਪਿਆਂ ਨੇ ਕਿਹਾ। ਮਾਪੇ ਉਦੋਂ ਇਹ ਗੱਲ ਕਹਿੰਦੇ ਆ ਜਦੋਂ ਉਹਨਾਂ ਦਾ ਦਿਲ ਦੁਖਾਇਆ ਜਾਂਦਾ। ਦਿਲ ਇੰਨਾ ਜ਼ਿਆਦਾ ਇਸ ਕੁੜੀ ਨੇ ਦੁਖਾਇਆ ਕਿ ਉਹ ਵੀ ਵਿਚਾਰੇ, ਉਹਨਾਂ ਦਾ ਕੋਈ ਦੋਸ਼ ਨਹੀਂ, ਪਰ ਉਹ ਵੀ ਸਮਾਜ ਦੇ ਵਿੱਚ ਮੂੰਹ ਵਿਖਾਉਣ ਜੋਗੇ ਨਹੀਂ ਛੱਡੇ ਇਸ ਘਟੀਆ ਜਿਹੜੀ ਕੁੜੀ ਨੇ, ਇਹਦੀ ਘਟੀਆ ਹਰਕਤ ਨੇ। ਉਹ ਵੀ ਵਿਚਾਰੇ ਜਿਹੜੇ ਤਿਲ ਤਿਲ ਕਰਕੇ ਮਰ ਰਹੇ ਆ। ਬੜੇ ਵਧੀਆ ਪਰਿਵਾਰ ਦੇ ਨਾਲ ਸੀ ਇਹਦਾ ਨਾਤਾ, ਪਰ ਹੁਣ ਨਾ ਤਾਂ ਇਹ ਪਰਿਵਾਰ ਦੀ ਰਹੀ ਤੇ ਨਾ ਹੀ ਸਹੁਰਿਆਂ ਦਾ ਤਾਂ ਇਹਨੇ ਐਡਾ ਉਹਨਾਂ ਦੇ ਤਾਂ ਕਹਿਰ ਢਾਤਾ, ਉਹਨਾਂ ਦੀ ਤਾਂ ਕੀ ਹੋਣੀ ਆ, ਤੇ ਹੁਣ ਪ੍ਰੇਮੀ ਦੇ ਨਾਲ ਵੀ ਨਹੀਂ ਬਣਦੀ। ਇਹ ਘਟਨਾ ਹੋਈ ਪਿਛਲੇ ਹਫ਼ਤੇ। ਉਦੋਂ ਬਾਅਦ ਇੱਕ ਘਟਨਾ ਹੋਰ ਹੋਈ ਜਿੱਥੇ ਪ੍ਰੇਮੀ ਦਾ ਜਿਹੜਾ ਗੁਪਤ ਅੰਗ ਹੀ ਵੱਢ ਦਿੱਤਾ। ਪ੍ਰੇਮੀ ਜਿਹਦੇ ਨਾਲ ਪਹਿਲਾਂ ਘਰਦਿਆਂ ਤੋਂ ਚੋਰੀ ਹੋਟਲਾਂ ਦੇ ਵਿੱਚ ਮਿਲਣ ਜਾਂਦੀ ਸੀ ਕੁੜੀ, ਲੁਧਿਆਣੇ ਦੀ ਰਹਿਣ ਵਾਲੀ ਸੀ, ਤੇ ਜਦੋਂ ਪ੍ਰੇਮੀ ਨੇ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ, ਜਦੋਂ ਉਹਨੇ ਆਖਿਆ ਕਿ ਮੈਂ ਕਿਸੇ ਹੋਰ ਕੁੜੀ ਨਾਲ ਮੇਰੇ ਘਰ ਦੇ ਵਿਆਹ ਕਰਦੇ ਆ, ਤੇ ਕੁੜੀ ਤੋਂ ਇਹ ਸਦਮਾ ਜਿਹੜਾ ਇਹ ਬਰਦਾਸ਼ਤ ਨਹੀਂ ਹੋਇਆ ਤੇ ਉਹਨੇ ਆਪਣੇ ਪ੍ਰੇਮੀ ਨੂੰ ਜਿਹੜਾ ਉਹਨੂੰ ਭਰਾ ਬੁਸਕਲਾ ਕੇ ਉਹਨੂੰ ਹੋਟਲ ਦੇ ਵਿੱਚ ਬੁਲਾਇਆ ਤੇ ਫਿਰ ਉੱਥੇ ਬੁਲਾ ਕੇ ਉੱਥੇ ਬੁਲਾ ਲੈਂਦੀ ਆ ਤੇ ਉੱਥੇ ਉਹਦਾ ਹੋਟਲ ਦੇ ਵਿੱਚ ਹੀ ਪਹਿਲਾਂ ਉਹਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਆ ਤੇ ਫਿਰ ਉਹਦਾ ਜਿਹੜਾ ਗੁਪਤ ਅੰਗ ਜਿਹੜਾ ਵੱਢ ਦਿੰਦੀ ਆ ਤੇ ਮੌਤ ਦੇ ਘਾਟ ਉਤਰ ਜਾਂਦਾ ਉਹ ਨੌਜਵਾਨ। ਉਹ ਕੁੜੀ ਸਿਰਫ ਉਹਨੂੰ ਜਿਹੜਾ ਉਹਨੂੰ ਨਾਮਰਦ ਬਣਾਉਣਾ ਚਾਹੁੰਦੀ ਸੀ, ਉਹਨੂੰ ਨਹੀਂ ਪਤਾ ਸੀ ਕਿ ਜੇ ਮੈਂ ਇਹਦਾ ਗੁਪਤ ਅੰਗ ਜਿਹੜਾ ਉਹ ਵੱਢ ਦਿੱਤਾ ਤੇ ਇਹਦੇ ਨਾਲ ਇਹਦੀ ਜਿਹੜੀ ਜਾਨ ਵੀ ਚਲੀ ਜਾਊਗੀ। ਉਹ ਸਿਰਫ ਤੇ ਸਿਰਫ ਉਹਨੂੰ ਉਹ ਕਹਿੰਦੀ ਸੀ ਜੇ ਮੇਰਾ ਘਰ ਵਾਲਾ ਨਹੀਂ ਬਣ ਸਕਦਾ ਤੇ ਹੋਰ ਕਿਸੇ ਦੇ ਵੀ ਕੰਮ ਨਾ ਆਵੇ। ਉਹਨੇ ਐਡੀ ਘਟਨਾ ਨੂੰ ਅੰਜਾਮ ਦੇ ਦਿੱਤਾ। ਇਹ ਦੋਵਾਂ ਹਫ਼ਤਿਆਂ ਦੇ ਵਿੱਚ ਦੋ ਘਟਨਾਵਾਂ ਹੋਈਆਂ ਜਿਨ੍ਹਾਂ ਨੇ ਝੰਜੋੜ ਕੇ ਰੱਖ ਦਿੱਤਾ। ਤੇ ਜਿਹੜੇ ਹੁਣ ਦੇ ਮੁੰਡੇ ਕੁੜੀਆਂ, ਇਹਨਾਂ ਨੂੰ ਚਾਹੀਦਾ ਕਿ ਸੋਚ ਸਮਝ ਕੇ ਜਿਹੜੇ ਨਜਾਇਜ਼ ਰਿਸ਼ਤੇ ਕਾਇਮ ਕੀਤੇ ਜਾਣ, ਇਹ ਬਾਅਦ ਦੇ ਵਿੱਚ ਤੁਹਾਡੀ ਜ਼ਿੰਦਗੀ ਦੀ ਜਿਹੜੀ ਇਹ ਬਰਬਾਦੀ ਦਾ ਕਾਰਨ ਵੀ ਜਿਹੜੇ ਬਣ ਸਕਦੇ।